ਅੱਜ ਦੀ ਲਾਈਵ ਵੀਡੀਓ 'ਚ ਤੁਹਾਡਾ ਸਵਾਗਤ ਹੈ ਜੀ।
ਆ ਘਰਾਂ ਤੋਂ ਲੈ ਕੇ ਗਏ ਪਏ ਆ।
ਹਾਂਜੀ, ਝਾੜੂ ਝਾੜੂ ਇੱਥੇ ਯਾਰ ਮੈਂ ਸੰਭਰ ਦਿੰਦੇ ਯਾਰ, ਆਹ ਸਾਰਾ ਸੰਭਰ ਦਿੰਦੇ ਆ ਵਿੱਚ ਨਾ।
ਝਾੜੂ। ਆ ਫੁੱਲ ਝਾੜੂ ਆ ਜੀ ਇਹ।
ਫੁੱਲ ਝਾੜੂ ਦੂਜਾ ਚਾਹੀਦਾ।
ਆਹ ਦੂਆ ਝਾੜੂ ਜੀ।
ਹਾਂ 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 ਦੂਜਾ ਦੂਜਾ ਯਾਰ ਉਹ ਕੱਲ੍ਹ ਉੱਪਰ ਚ- ਮੇਰੇ ਅੰਦਰ ਕਮਰੇ 'ਚ ਤਾਂ ਨਹੀਂ ਉਹਦੇ ਵਿੱਚ ਪਿਆ ਆਪਣਾ ਬਾਥਰੂਮ 'ਚ?
ਦੇਖਦਾ ਜੀ ਇੱਕ ਮਿੰਟ।
ਦੇਖੀ ਬਾਥਰੂਮ 'ਚ ਉਹ ਕੱਲ੍ਹ ਲੱਗਿਆ ਜ਼ੀਰੋ ਕਰਦਾ ਨਹੀਂ ਤਾਂ ਜ਼ੀਰੋ ਕਿਆ ਕਹਿੰਦੇ ਹੁੰਦੇ ਟਾਈਲਾਂ ਵਾਸਤੇ। ਨਹੀਂ ਮੈਂ ਕਰਦਾ ਹਿੱਲਾ। ਦੇਖੋ ਜੀ, ਹਰੇਕ ਬੰਦੇ ਕੋਲ ਕੋਈ ਨਾ ਕੋਈ ਕਲਾ ਹੁੰਦੀ ਆ, ਜਿਹੜੀ ਆਹ ਕਲਾ ਏ ਇਹ ਵੀ ਕਿਸੇ ਕਿਸੇ ਕੋਲੇ ਹੁੰਦੀ ਆ। ਅੱਜ ਆਹ ਕਮਰਾ ਹੋ ਜੂ, ਬਲਦਾ ਹੋ ਜੂ।
ਬਲਦਾ ਪਿਆ।
ਹੈਂ,
ਹੋਰ ਕਿਆ।
ਲੈ ਵੀ ਅੱਜ ਆਹ ਕਮਰਾ ਨਾ ਲਾਈਟਾਂ ਝਿਲਮਲ ਝਿਲਮਲ ਕਰਨਗੇ ਇੱਥੇ ਅੱਜ। ਚਲੋ ਅੱਜ ਬਿਜਲੀ ਵਾਲੇ ਦੀ ਇੰਟਰਵਿਊ ਲੈ ਲੈਂਦੇ ਰਿੱਕੇ ਬਾਈ ਦੀ। ਬਾਈ ਜੀ, ਕਦੋਂ ਤੋਂ ਕੰਮ ਸ਼ੁਰੂ ਕਰਿਆ ਤੁਸੀਂ ਇਹ?
ਤੇ ਆਪਣਾ ਇੱਥੇ ਦਾ ਹੀ।
ਨਾ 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 ਨਾ, ਕਦ ਤੋਂ ਲੱਗ ਗਏ ਇਹ ਤਾਰਾਂ ਨੂੰ ਕਰੰਟ ਨਾਲ ਖੇਲਣ?
ਮੈਂ ਦੋ ਹਜ਼ਾਰ ਦੋ 'ਚ ਹੀ।
ਦੋ ਹਜ਼ਾਰ ਦੋ 'ਚ, ਦੋ ਹਜ਼ਾਰ ਦੋ 'ਚ ਲਾ ਕੇ ਵੀਹ ਸਾਲ ਤੋਂ ਉੱਪਰ ਹੋ ਗਏ ਫਿਰ ਤਾਂ, ਬਾਈ ਸਾਲ ਹੋ ਗਏ, ਬਾਈ ਤੇਈ ਸਾਲ ਹੋ ਚੱਲੇ।
ਹਾਂਜੀ, ਬਾਈ ਸਾਲ ਹੋ ਗਏ। ਹਾਂਜੀ।
ਠੀਕ ਹੈ, ਠੀਕ ਹੈ। ਇਹ ਸ਼ੌਂਕ ਤੱਕ ਵੈਸੇ ਹੀ?
ਬਸ ਸ਼ੌਂਕ ਤਾਂ ਚੱਲ ਹੈਗਾ ਤਾ, ਪੜ੍ਹਨ ਤੋਂ ਬਾਅਦ ਡੈਡੀ ਨੇ ਲਾ ਤੇ ਵੀ ਵਿਹਲੇ ਫਿਰਨਾ ਵੀ, ਬਸ ਫਿਰ ਇਹੀ ਲਾਈਨ 'ਚ ਪੈ ਗਏ।
ਹਾਂ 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 ਅੱਛਾ, ਕਮਾਈ ਕਿੰਨੀ ਕੁ ਇਹਦੇ ਵਿੱਚ?
ਕਮਾਈ ਤਾਂ ਕੰਮ ਚੱਲੀ ਜਾਵੇ ਫਿਰ ਤਾਂ ਕਮਾਈ ਵਾਧੂ ਆ।
ਅੱਛਾ, ਜਿਹੜੇ ਅੱਜ ਕੱਲ੍ਹ ਨਵਾਂ ਯੂਥ ਹੈ, ਤੁਸੀਂ ਉਹਨੂੰ ਕਹੋਗੇ ਵੀ ਇਹ ਕੰਮ ਕਰੋ ਸਿੱਖੋ?
ਹੂੰ। ਹਾਂਜੀ, ਕੰਮ ਕਰੋ ਵਧੀਆ ਜੀ।
ਹੂੰ ਹੂੰ
ਬਸ ਬੰਦੇ ਨਾ ਕੰਮ ਸਿੱਖਦੇ ਆ, ਛੇ ਮਹੀਨੇ ਲੱਗ ਜਾਂਦਾ, ਮਿਸਤਰੀ ਬਣ ਜਾਂਦਾ।
ਹਾਂ। ਅੱਛਾ,
ਹੂੰ, ਮੰਨ ਕੇ ਮੰਨ ਢਾਈ ਤਿੰਨ ਸਾਲ ਤਾਂ ਲਾਉਣੇ ਚਾਹੀਦੇ ਆ।
ਢਾਈ ਤਿੰਨ ਸਾਲ। ਅੱਛਾ
ਹੂੰ, ਤਾਂ ਜਾ ਕੇ ਮਿਸਤਰੀ ਬਣਦਾ। ਹੁਣ ਛੇ ਮਹੀਨੇ ਜਾ ਕੇ ਬਸ ਤਾਰਾਂ ਜੋੜਨਾ ਜੋੜਨੇ ਆ ਗਈਆਂ ਵੀ ਮੈਂ ਮਿਸਤਰੀ ਬਣ ਗਿਆ।
ਅੱਛਾ
ਉਹ ਕਦੇ ਕਦੇ ਫਾਲਟ ਪਾਇਆ, ਕਦੇ ਫਸ ਗਿਆ, ਉੱਥੇ ਪੈਂਦਾ ਪੰਗਾ ਜੀ।
ਅੱਛਾ।
ਹੂੰ।
ਲੋ ਭਾਈ, ਇਹ ਵੀ ਕੰਮ ਬਹੁਤ ਕਲਾ ਵਾਲਾ ਹੀ ਆ। ਮਿਸਤਰੀ ਕਹਿ ਰਿਹਾ ਵੀ ਜਿਹੜਾ ਛੇ ਮਹੀਨੇ ਲਾ ਕੇ ਕੋਈ ਬੰਦਾ ਮਿਸਤਰੀ ਬਣ ਜਾ, ਨਹੀਂ ਬਣਦਾ ਹੈਗਾ। ਮੈਂ ਵੀ ਕੰਮ ਜਾਣਦਾ ਤਾਂ ਬਾਈ ਇਹ ਤਾਂ ਸਾਰਾ, ਜਾਂ ਮੈਂ ਆਪਣੇ ਘਰ 'ਚ ਨਾ ਜਿਹੜੀ ਆਪਣੀ
ਹੂੰ ਆ ਮਾਸਟਰ ਮਾਸਟਰ ਸਾਹਿਬ ਵੀ ਆ ਤੁਹਾਡਾ ਮਾਸਟਰ ਹੈਗਾ।
ਮਾਸਟਰ ਵੀ ਜਾਣਦਾ ਸਾਰਾ ਕੰਮ ਹੈ ਬਿਜਲੀ ਵਾਲਾ।
ਹੂੰ।
ਅਤੇ ਜਿਹੜੀ ਮੈਂ ਘਰ 'ਚ ਆਪਣੇ ਇਨਵੇਟਰ ਵਾਲੀ ਤਾਰ ਆਪੇ ਪਾਤੀ ਸੀ ਸਾਰੀ ਮੈਂ, ਅਤੇ ਕੰਮ ਅਸੀਂ ਸਾਰੇ ਕਰੇ ਆ।
ਅੱਛਾ ਜੀ। ਅੱਛਾ।
ਪਰ ਹੁਣ ਮੈਂ ਕਿਹਾ ਹੁਣ ਬਾਈ ਜੇ ਹੁਣ ਮੈਂ ਸਾਰਾ ਕੰਮ ਆਪੇ ਕਰਨ ਲੱਗ ਗਿਆ ਫਿਰ ਤੁਹਾਨੂੰ ਕੰਮ ਕਿੱਥੇ ਮਿਲੂਗਾ?
ਹੂੰ, ਗੱਲ ਤਾਂ ਵਧੀਆ ਜੀ।
ਆਹ ਇੱਧਰ ਜੋੜ ਲੱਗੇ ਵੇ ਇਹਦਾ।
ਉਹ ਅਰਥ ਨਿਊਟ ਅਰਥ ਹੈ।
ਅੱਛਾ,
ਹੂੰ, ਤੇ ਮਾਰ ਦੇਣੇ ਆਪਾਂ ਨੇ।
ਤੇ ਮਾਰਦੇ ਇਹਦੇ ਪਰ ਵੀ।
ਇਹ ਸਾਰੇ ਪਲੱਗਾਂ 'ਚ ਅਰਥ ਜੋੜਨਾ ਹੈ।
ਅੱਛਾ।
ਹਾਂ, ਸਾਰੀਆਂ ਲਾਈਟਾਂ 'ਚ, ਪੱਖਿਆਂ 'ਚ ਵੀ ਅਰਥ ਜੋੜਿਆ ਵਾ।
ਹਾਂ ਹਾਂ। ਅੱਛਾ।
ਪੱਖਾ ਕੱਲ੍ਹ ਨੂੰ ਸ਼ਾਰਟ ਮਾਰੂਗਾ, ਕੋਈ ਮਿਸਤਰੀ ਆ ਕੇ ਪੱਖੇ ਨੂੰ ਹੱਥ ਲਾਊਗਾ, ਕਰੰਟ ਨਹੀਂ ਵੱਜੂਗਾ।
ਹਾਂ ਹਾਂ। ਠੀਕ ਹੈ ਯਾਰ, ਇੱਕ ਉਹ ਲਾਉਂਗੀ ਆਪਣੇ ਜਿਹੜੇ ਵੀ ਜਦ ਕੋਈ ਮਾੜਾ ਜਿਹਾ ਕਰੰਟ ਲੱਗਦਾ ਵੀ ਆਪਣੇ ਆਪੇ ਉਹ ਸੁੱਚ ਆਫ ਹੋ ਜਾਂਦੀ ਹੈ, ਉਹ ਲੱਗਣੀ ਆਪਣੇ?
ਹਾਂ ਹਾਂ, ਲੱਗਣੀ ਹੈ।
ਅੱਛਾ, ਮੈਨੂੰ ਕੱਲ੍ਹ ਬੰਦੇ ਦਾ ਫੋਨ ਆਇਆ ਸੀ, ਕਹਿੰਦਾ ਸਾਡੇ ਬਾਹਰ ਇੱਦਾਂ ਹੈ, ਜੇ ਮਾੜਾ ਜਿਹਾ ਕਿਸੇ ਨੂੰ ਕਰੰਟ ਲੱਗਦਾ ਨਾ, ਉਹ ਜਿਹੜੀ ਪਿੱਛੇ ਐਮ ਸੀ ਐਮ ਸੀ ਕਹਿੰਦੇ ਉਹਨੂੰ,
ਹੂੰ। ਹਾਂਜੀ ਹਾਂਜੀ। ਐਮ ਸੀ ਬੀ, ਉਹ ਐਮ ਸੀ ਬੀ ਹੁੰਦਾ, ਐਮ ਸੀ ਬੀ ਤਾਂ ਚੱਲ ਲੋਡ ਪਏ ਤੇ ਐਮ ਸੀ ਬੀ ਟ੍ਰਿਪ ਕਰ ਜਾਂਦੀ ਹੈ।
ਹਾਂ ਹਾਂ, ਉਹ ਹੋਰ ਅਲੱਗ ਹੁੰਦੀ ਚੀਜ਼ ਉਹ।
ਉਹ ਅਲੱਗ ਹੁੰਦੀ ਹੈ। ਜਿਵੇਂ ਹੁਣ ਆਹ ਕੋਈ ਚੀਜ਼ ਕਰੰਟ ਮਾਰਦੀ ਅਰਥ ਨੂੰ, ਕੋਈ ਸ਼ਾਰਟ ਹੁੰਦੀ ਆ, ਉਹਨੇ ਸਪਲਾਈ ਜਦੇ ਬੰਦ ਕਰ ਦੇਣੀ।
ਹਾਂ ਹਾਂ ਹਾਂ, ਉਹ ਆਪਣੇ ਸਪਲਾਈ ਸਾਰੀ ਬੰਦ ਕਰ ਦੇਣੀ ਉਹਨੇ।
ਹਾਂ, ਕੋਈ ਚੀਜ਼ ਅਰਥ ਹੁੰਦੀ ਹੈ, ਬ੍ਰੇਕਰ ਲੱਗਿਆ ਹੁੰਦਾ ਨਾ ਉਹ ਅਰਥ ਦਾ, ਉਹਦੇ ਥਰੂ ਜਾ ਕੇ ਉਹਦੇ ਥਰੂ ਲਾਈਟ ਆਉਂਦੀ ਹੈ।
ਠੀਕ ਹੈ। ਹੂੰ ਹੂੰ। ਮੈਂ ਨਾ ਬਾਹਰ ਬਿਜਲੀ ਦਾ ਕੰਮ ਆਇਆ ਬ- ਬੰਦਾ, ਉਹਨੇ ਕਿਆ ਕਹਿੰਦੇ ਹੁੰਦੇ ਆ, ਤਾਰਾਂ ਜਿਹੀ ਕੱਢੀਆਂ, ਹੱਥ ਲਾਇਆ, ਕਹਿੰਦਾ ਹੁਣ ਦੇ ਕਰੰਟ ਨਹੀਂ ਹੈਗਾ।
ਹੂੰ। ਅੱਛਾ। ਹੂੰ।
ਉਹ ਸਾਲੀ ਜਿਹਦੇ ਪਿੱਛੇ ਉੜ ਗਈ ਸਾਰੀ ਸਪਲਾਈ।
ਹੂੰ।
ਉੱਥੇ ਮੈਨੂੰ ਪਤਾ ਤਾਂ ਚੀਜ਼ ਦਾ, ਮੈਂ ਕਿਹਾ ਵੀ ਇੱਥੇ ਗੱਲ ਚੀਜ਼ ਹੈਗੀ ਇਹ, ਜੋ ਕਿ ਮਾੜਾ ਜਿਹਾ ਕੋਈ ਚੰਗਿਆੜਾ ਨਿਕਲਿਆ ਕਿਤੇ ਫਿਰ ਵੀ ਉਹ ਉਹਨੂੰ ਉਹ ਉੱਡ ਜਾਂਦੀ।
ਹੂੰ। ਹਾਂ ਹਾਂ, ਜਦੇ ਬਹੁਤ।
ਹਾਂ, ਇਹ ਨਹੀਂ ਜੀ ਚੀਜ਼, ਇਹ ਜਿਹੜੀ ਚੀਜ਼ ਹੈ ਨਾ ਸੇਫਟੀ ਦੀ ਹੁੰਦੀ ਆ, ਇਹ ਜ਼ਰੂਰ ਆਪਣੇ ਘਰ ਦੇ ਵਿੱਚ ਲਵਾਓ, ਅਰਥ ਲਵਾਓ ਚੀਜ਼ਾਂ ਇਹ ਘੈਂਟ ਘੈਂਟ ਚੀਜ਼ਾਂ। ਥੋੜ੍ਹੇ ਜਿਹੇ ਪੈਸੇ ਪਿੱਛੇ ਬੰਦਾ ਕੰਮ ਆਪਣਾ ਖਰਾਬ ਕਰਕੇ ਬਹਿ ਜਾਂਦਾ ਵੀ ਨਹੀਂ ਲਾਉਣਾ ਹੈਗਾ। ਮੈਂ ਤਾਂ ਭਾਈ ਇਹਨੂੰ ਸਾਰੇ ਵੀ ਚੀਜ਼ਾਂ ਆਪਣੇ ਸਾਰੇ ਵਧੀਆ ਲਾਉਣੀ। ਆਪਣੀ ਜਿਹੜੀ ਤਾਰ ਵੀ ਹੈਵਲ ਦੀ ਆਈ ਆ, ਸੁੱਚਾਂ ਵੀ ਆਪਣੀ ਹੈਵਲ ਦੀਆਂ ਆਈਆਂ ਸਾਰੀਆਂ। ਦਿਖਾ ਤੁਹਾਨੂੰ ਮੈਂ ਕੰਪਨੀ ਹੈਵਲ ਦਿਖਾਉਂਦਾ ਤੁਹਾਨੂੰ ਮੈਂ। ਆਹ ਦੇਖੋ ਅੰਦਰ ਡੱਬਾ ਪਿਆ ਹੈਵਲ, ਸੁੱਚਾਂ ਵੀ ਆਪਣੀ ਹੈਵਲ ਦੀ ਕੁਛ ਕੁਛ ਕੁ ਲੱਗ ਚੁੱਕੀਆਂ। ਆਹ ਦੇਖੋ ਅੰਦਰ ਡੱਬੀ ਪਈ ਇੱਕ। ਯਾਰ ਜਿਹੜੀ ਇਹਨਾਂ ਦੀ ਗਾਰੰਟੀ ਦਿੱਤੀ ਆ
ਹਾਂਜੀ, ਦੋ ਸਾਲ ਦੀ।
ਦੋ ਸਾਲ ਦੀ, ਦੋ ਸਾਲ ਦੀ ਨਹੀਂ ਤਿੰਨ ਸਾਲ ਦੀ ਹੁੰਦੀ ਗਾਰੰਟੀ ਇਹਨਾਂ ਦੀ।
ਹਾਂਜੀ।
ਆਹ ਸੁੱਚਾਂ ਲੈਂਦੀ ਆਪਾਂ ਨੇ ਹੈਵਲ ਦੀ।
ਆਹ ਸੀਟ ਦਿਖਾ
ਕਿਹੜੀ? ਅੱਛਾ, ਆਹ ਸੀਟਾਂ ਇਹਦਾ ਵਿੱਚ ਇਹਦਾ ਪਏ ਦੇ ਬਾਅਦ ਉੱਪਰ ਕਵਰ ਲਗਾ ਫਿਰ ਵਧੀਆ ਲੱਗਣੀ ਆ ਇਹ।
ਹਾਂ,
ਇਹਦਾ ਹੁਣ ਤਾਂ ਵਿੱਚ ਤੇ ਕੱਢੀਆਂ ਹੋਈਆਂ ਨਾ, ਜੇ ਉੱਪਰ ਐਨ ਪੂਰੇ ਕਵਰ ਹੋਈਆਂ ਫਿਰ ਵਧੀਆ ਲੱਗਣੀ ਇਹ।
ਕੱਲ ਗਿਰਦੀ ਲਾਉਣ ਲੱਗਿਆ ਵਾ ਸੱਚ, ਪਰਸੋਂ ਲਾਉਣ ਤਾਂ ਗਿੰਦੀ ਵੈਲਡਿੰਗ ਵਾਲਾ ਸੈਂਪਲ ਲੈ ਗਿਆ ਜਿਹੜਾ, ਉਹ ਕਵਰ 'ਚ ਫਸਾਈ ਗਿਆ।
ਹੈਂ? ਕੌਣ? ਹਾਂ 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 ਹਾਂ।
ਮੈਂ ਦੇਖੀ ਵੀਡੀਓ ਅੱਜ ਹੁਣੇ ਦੇਖ ਕੇ ਆਇਆ।
ਅੱਛਾ।
ਮੈਂ ਐ ਜਾ ਤੁਹਾਨੂੰ ਨਹੀਂ ਪਤਾ ਲੱਗਾ, ਤੁਸੀਂ ਕਹਿੰਦੇ ਤੇ।
ਹਾਂ, ਨਹੀਂ ਫਿਰ ਬਾਅਦ ਚ ਪਾ ਕੇ ਲੈ ਕੇ ਆਇਆ ਉਹ, ਪਾ ਵੀ ਲਿਆ ਤਾਂ ਫਿਰ ਕਹਿੰਦਾ ਇੱਦਾਂ ਪਈ, ਕਹਿੰਦਾ ਹੁਣ ਦਿਮਾਗ ਦਮੂਗ ਲਾਇਆ ਹੋਣਾ ਉਹਨੇ।
ਅੱਛਾ। ਠੀਕ ਹੈ। ਹਾਂ।
ਮੇਰਾ ਦੋਸਤ ਆ ਗਿੰਦੂ, ਤੇ ਉਹ ਇੱਥੇ ਦੇ ਸੁੱਚਾਂ ਲੈ ਕੇ ਕਹਿੰਦਾ ਮੈਂ ਵੀ ਇਹਦੇ ਨਾਲ ਦੇ ਲੈ ਕੇ ਆਉਣੀ ਆ, ਤੇ ਉਹ ਫਿਰ ਨਾ ਇਹ ਢੰਗ ਜਿਹੇ ਨਾਲ ਫਸਦੇ ਆ ਵਿੱਚ ਸੁੱਚਾਂ। ਆਹ ਦੇਖੋ ਇੱਧਰ ਭਾਖੜਾ ਡੈਮ ਸਾਰਾ ਬਣਿਆ ਹੋਇਆ। ਇੱਥੇ ਨਾ ਉਹਨੂੰ ਕੱਲੇ ਕੱਲੇ ਦਾ ਕਮਰੇ ਦਾ ਲਿਖ ਦੇਣਾ ਇਹਨੇ ਬਾਈ ਨੇ ਵੀ ਕਿਹੜੇ ਕਮਰੇ ਦੀ ਕਿਹੜੀ ਦੀ ਸਪਲਾਈ ਹੈ, ਕਿਹੜੇ ਦੀ ਹੈ, ਕਿਹੜੇ ਦੀ ਕਿਹੜੀ। ਜਦੋਂ ਕਿਸੇ ਕਿਸੇ ਕਮਰੇ 'ਚ ਕੋਈ ਫਾਲਟ ਆ ਗਿਆ, ਉਹਦੀ ਸੁੱਚ ਚੱਕ ਦਿਓ, ਬਾਕੀ ਸਪਲਾਈ ਚੱਲਦੀ ਰਹਿੰਦੀ ਹੈ। ਇੱਦਾਂ ਹੋਣਾ। ਇੱਕ ਇੱਥੇ ਪੂਰਾ ਬੋਰਡ ਬਣਨਾ ਆਉਣ ਵਾਲੇ ਦਿਨਾਂ ਦੇ ਵਿੱਚ ਇੱਥੇ, ਤੇ ਸਾਰੀਆਂ ਤਾਰਾਂ ਤੂਰਾਂ ਬਾਈ ਦੀਆਂ। ਤਾਰ ਤਾਂ ਬੜੀ ਮਜ਼ਬੂਤ ਹੈ ਇਹਦੀ।
ਜਦੋਂ ਮੈਂ ਨਾ ਉੱਥੇ ਤਾਰ ਲੈਣ ਗਿਆ ਲੁਧਿਆਣੇ, ਤੇ ਲੁਧਿਆਣੇ ਉਹ ਕਹਿੰਦੇ ਜਿਹੜਾ ਬੰਦਾ ਉਹ ਵੀ ਗਾਹਾਂ ਬੰਦਾ ਜਾਣਦੇ ਸੀ ਮੈਨੂੰ, ਤੇ ਉਹ ਕਹਿੰਦਾ ਹੈਵਲ ਦਾ ਨਾਂ ਚੱਲ ਪਿਆ, ਕੰਪਨੀ ਤਾਂ ਹੋਰ ਬਹੁਤ ਆਈਆਂ ਹੋਈਆਂ ਹੈਵਲ ਦੇ ਮੁਕਾਬਲੇ ਉੱਪਰ ਦੀਆਂ, ਪਰ ਹੁਣ ਕਹਿੰਦਾ ਵੀ ਹੈਵਲ ਲੋਕਾਂ ਨੇ ਜ਼ਿਆਦਾ ਮਸ਼ਹੂਰ ਕਰ ਲਈ, ਜਿਹਨੂੰ ਜਿਹਨੂੰ ਕਿਸੇ ਨੂੰ ਪੁੱਛੋ ਹੈਵਲ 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 ਐਂ ਕਰੀ ਜਾਂਦੇ ਆ। ਤੇ ਹੁਣ ਆਪਾਂ ਚੱਲਦੇ ਹਾਂ ਉੱਪਰ, ਤੁਹਾਨੂੰ ਮਿਸਤਰੀ ਦਿਖਾਉਂਦੇ ਆ ਤੇ ਆਪ ਨਹੀਂ ਜਾਂਦੇ ਆ। ਮਿਲ ਗਿਆ ਰੜਕਾ?
ਅੰਦਰ ਅੰਦਰ ਤਾਂ ਬਿਜਲੀ
ਕੰਮ ਥੋੜਾ ਸਲੋ ਚੱਲ ਰਿਹਾ ਤੁਹਾਡਾ ਯਾਰ, ਇੱਥੇ ਕੱਦੇ ਫਸੇ ਹੋਏ ਤੁਸੀਂ ਕੋਠੇ ਪਰੇ।
ਹਾਂ, ਬਸ ਉਤਰ ਗਏ ਹੁਣ।
ਹਾਂ, ਇੰਨਾ ਟਾਈਮ ਤਾਂ ਤੁਸੀਂ ਥੱਲੇ ਨਹੀਂ ਲਾਇਆ ਜਿੰਨਾ ਤੁਸੀਂ ਇੱਥੇ ਲਾਤਾ।
ਚਲੋ ਬਰੀਕੀ ਕੰਮ ਆ।
ਚਲੋ ਆ ਜਾਓ ਫਿਰ, ਥੱਲੇ ਨੂੰ ਆਓ ਹੌਲੀ ਹੌਲੀ। ਹੈਂ ਹੋਇਆ ਕੁਛ? ਮੈਂ ਕਿਹਾ ਹੋਇਆ ਕੁਛ? ਹੈਂ ਹਾਲ ਤੱਕ ਤਾਂ ਕੁਛ ਨਹੀਂ ਹੋਇਆ। ਅੱਛਾ, ਇਹ ਨਾ ਤੁਸੀਂ ਹੁਣ mahal vlog ਪਰ ਦੇਖਿਓ, ਜਾਨ mahal vlog ਪਰ। ਇਹਨਾਂ ਨੇ ਅੱਜ ਮੇਰਾ ਦੋਸਤ ਆ ਸ਼ਿਵਰਾਤਰੀ ਵਾਲੀ ਬਰਫੀ ਖਾਧੀ ਅੱਜ ਇਹਨਾਂ ਨੇ। ਖਾ ਤਾਂ ਗਏ, ਹੁਣ ਬਾਅਦ 'ਚ ਹਾਲੇ ਅਸਰ ਥੋੜ੍ਹਾ ਥੋੜ੍ਹਾ ਹੋਣਾ ਸ਼ੁਰੂ ਹੋਣਾ ਹਾਲੇ। ਫਿਰ ਦੇਖਦੇ ਉਹਦੇ ਵਿੱਚ ਕਿਆ ਹਾਲਾਤ ਕਰਦੇ ਇਹ। ਲੈ ਹੁਣ ਇੱਕ ਵਾਰ ਤੁਹਾਨੂੰ ਸਾਹਮਣੇ ਦੇ ਵੀ ਦਿਖਾ ਦਈਏ ਸਾਰਾ ਕੁਝ। ਉਧਰ ਨੇਤਰ ਹੀ ਖੜੇ, ਅੱਜ ਜੈਸਮੀਨ ਦਾ ਜਨਮ ਦਿਨ ਹੈ। ਹੁਣ ਉਹ ਦੇਖਦਾ ਸਟੇਟਸ ਦੇਖਦਾ ਤਾਂ ਮੈਂ ਕਿਸੇ ਬੰਦੇ ਨੇ ਨਾ ਇੱਕ ਉਹ ਪਾਇਆ ਹੋਇਆ ਸੀ, ਕਿਆ ਕਹਿੰਦੇ ਹੁੰਦੇ ਅੱਲਾ, ਚਲੋ ਤੁਹਾਡੇ ਹੀ ਪੁੱਛਦੇ ਆ। ਤਾਂ ਮਿਸਤਰੀ ਨੂੰ ਕਰਦਾ ਸਵਾਲ ਜਾ ਕੇ, ਫਿਰ ਤਾਂ ਤੁਹਾਡੇ ਕਮੈਂਟਾਂ 'ਚ ਪੁੱਛਦਾ ਵੀ ਉਹ ਡੇਟ ਕਿਹੜੀ ਹੋ ਸਕਦੀ ਹੈ। ਹੈ ਮਿਸਤਰੀ, ਇੱਕ ਬੰਦਾ ਉਹਦਾ ਚਾਰ ਸਾਲ ਬਾਅਦ ਜਨਮ ਦਿਨ ਆਉਂਦਾ, ਉਹ ਕਿਹੜਾ ਬੰਦਾ ਹੋ ਸਕਦਾ, ਕਿਹੜੀ ਡੇਟ ਹੋ ਸਕਦੀ ਹੈ ਉਹ?
ਅੱਛਾ ਜੀ।
ਫਰਵਰੀ ਅਠਾਈਆਂ ਦਾ ਮਹੀਨਾ।
ਹਾਂ,
ਇਹ ਹੋ ਸਕਦੀ ਹੈ।
ਅਠਾਈਆਂ ਦਾ ਨਹੀਂ, ਇੱਕ ਨਾ ਅਠਾਈਆਂ ਦਾ ਹੁੰਦਾ, ਇੱਕ ਨਾ ਚਾਰ ਸਾਲ ਬਾਅਦ ਉਨੱਤੀ ਆਉਂਦੀ ਹੈ।
ਹਾਂ, ਉਨੱਤੀ, ਹਾਂਜੀ ਹਾਂਜੀ।
ਹਾਂ, ਜਿਹੜੀ ਸਾ- ਸਾਡੀ ਜੈਸਮੀਨ ਉਧਰ, ਉਹ ਚਾਰ ਸਾਲ ਬਾਅਦ ਆਉਂਦਾ ਉਹਦਾ।
ਅੱਛਾ ਜੀ। ਹਾਂ, ਉਨੱਤੀ ਤਰੀਕ।
ਹਾਂ, ਉਹਨੇ ਮੈਨੂੰ ਕਹਿ ਦੇਣਾ, ਚਾਚੇ ਮੇਰਾ ਬਰਥਡੇ।
ਅੱਛਾ।
ਮੈਂ ਕਿਹਾ ਤੇਰਾ ਚਾਰ ਸਾਲ ਬਾਅਦ ਆਉਂਦਾ, ਇਹ ਕੋਈ ਅਠਾਈ ਅਠੂਈ ਨਹੀਂ, ਕੋਈ ਪਹਿਲੀ ਪੂਲੀ ਨਹੀਂ ਹੈਗੀ।
ਹੂੰ, ਗੱਲ ਤਾਂ ਠੀਕ ਹੈ।
ਕਿਸੇ ਨੇ ਕਿਤੇ ਨਾ ਪੁੱਛਿਆ ਹੋਇਆ ਸੀ ਇੱਦਾਂ ਹੀ ਉਹਦੇ ਵਿੱਚ ਤੇਰਾ ਕਮੈਂਟਾਂ ਦੇ ਵਿੱਚ ਵੀ ਚਾਰ ਸਾਲ ਬਾਅਦ ਕਿਹਦਾ ਬੰਦੇ ਦਾ ਬਰਥਡੇ ਆਉਂਦਾ, ਉਹ ਡੇਟ ਕਿਆ ਹੋ ਸਕਦੀ ਹੈ। ਉਹ ਰਿੰਕੂ ਆ ਗਿਆ। ਇਹ ਕੀ ਗੱਲਾਂ ਕਰ ਰਹੇ ਆ ਵੀ ਖੜੇ ਉੱਥੇ ਜਾਵਾਂ ਇਹਨਾਂ ਕੋਲੇ, ਜਾਂਦਾ ਆਪਣੇ ਕੋਲੇ, ਹਾਲ ਚਾਲ ਪੁੱਛਦਾ ਉਹਦਾ ਮੈਨੂੰ ਲੱਗਦਾ। ਇੱਥੇ ਰੋਕ, ਉੱਥੇ ਪਹੁੰਚਦਾ ਮੈਂ। ਉਹ ਕਿਆ ਹਾਲ ਹੈ?
ਬੰਦੇ ਮੈਂ ਯਾਰ ਤੇਰੀ ਵੀਡੀਓ ਦੇਖੀ ਸੀ, ਬੰਦੇ ਦੀ ਖਬਰ ਸਾਰ ਲਈ ਨਿੰਮੇ ਜੱਟ ਦੀ। ਮੈਂ ਸਾਹ ਕਿਹੜੀ ਜ਼ਿਲ੍ਹੇ ਦੇ ਪੁੱਛ ਲਈ
ਅਹ
ਬਸ ਆ ਦੇ ਬਾਈ ਤੂੰ ਤਾਂ।
ਖਬਰਸਾਰ।
ਕੈਨੇਡਾ ਦੇ ਜਹਾਜ਼ ਭਰ ਕੇ ਆ ਰਿਹਾ ਹਾਲ ਚਾਲ ਪੁੱਛਣ ਵਾਸਤੇ, ਅਮਰੀਕਾ ਤੇ ਆ ਰਹੇ ਅੱਜ ਸਾਜਰੇ ਫੇਰ ਬੰਦੇ ਆ ਯੂ ਐਸ ਏ ਤੋਂ।
ਹਾਂ, ਦੇਖ ਲੈ ਹੁਣ।
ਹੋਰ ਹੋਰ।
ਮੈਂ ਵੀ ਦੇਖੀ ਵੀਡੀਓ ਤੋਂ ਇਹ।
ਇੱਕ ਬੰਦੇ ਨੇ ਇੱਥੇ ਤੱਕ ਆਫਰ ਦੇ ਦਿੱਤੀ, ਕਹਿੰਦਾ ਜਿੰਨਾ ਵੀ ਟੈਸਟ ਪਰ ਪੈਸੇ ਲੱਗਣਗੇ ਅਸੀਂ ਦੇਵਾਂਗੇ, ਉਹਦਾ ਸਾਰੇ A to A to Z ਕਰਵਾ ਦੇ ਦੇ।
ਸਾਰੇ ਕਰਾ ਦੇ ਹਾਰਟ ਹੂਟ ਦੇ test ਕਰਾ ਦੇ, ਪੈਰਾਂ ਲੈ ਕੇ ਸਿਰ ਤੱਕ ਸਾਰੇ ਟੈਸਟ ਕਰਾ ਦੇ, ਐਮ ਆਰ I ਕਰਾ ਦੇ ਪੂਰੀ ਬੋਡੀ ਦੀ।
ਇਹ ਐਂ ਕਰੀ ਐਮ ਆਰ I ਕਰਵਾ ਦਿੰਦੇ ਸਾਰੀ ਉਹ
ਹੋਰ ਹੋਰ ਪੂਰੀ ਬੋਡੀ ਦੀ ਐਮ ਆਰ I ਕਰਾ ਦੇ। ਬੜੇ ਸਪਾਂਸਰ ਬਾਹਰ ਬੈਠੇ ਤੇਰੇ, ਕਰਾ ਦੇਣੀ ਉਹਨਾਂ ਨੇ। ਹੁਣ ਜੇ ਨਾ ਕੋਈ ਮੁੱਕੇ ਧਰਦਾ ਤੇਰੇ ਜਿਹੜੇ ਹਿਸਾਬ ਨਾਲ ਗੁੰਮ ਹੋ ਗਿਆ ਤਾਂ ਫੇਰ ਸਾਹ ਤੇਰੇ ਆਏ ਮੁੜੇ ਪਿੱਛੇ ਤੇ।
ਉਹੀ ਤਾਂ ਗੱਲ ਹੈ। ਮੁੜੇ ਤਾਂ ਹੈਗੇ ਬਾਈ, ਬਹੁਤ ਔਖਾ ਉੱਥੇ ਮੈਂ ਤਾਂ ਚੱਕਰ ਆ ਗਏ ਜਗਣਾ।
ਉੱਥੇ। ਮੈਂ ਕਿਹਾ ਭਾਈ ਟੈਸਟ ਪਰ ਨਾ ਤੇਰਾ ਤੀਹ ਪੱਚੀ ਹਜ਼ਾਰ ਰੁਪਏ ਲੱਗ ਜਾਣਾ ਸਾਰੇ ਟੈਸਟਾਂ ਪਰ।
ਹੂੰ, ਮੈਂ ਠੀਕ ਹੈ।
ਮੈਂ ਠੀਕ ਆ, ਪੈਸੇ ਨਹੀਂ ਖਰਚਣੇ ਹੈ। ਮੈਂ ਠੀਕ ਹੈ, ਕਹਿੰਦਾ ਕੋਈ ਚਲੋ ਲੋੜ ਨਹੀਂ, ਕਹਿੰਦਾ ਪਹਿਲਾਂ ਮੈਨੂੰ ਹੋ ਗਿਆ ਤਾਂ ਠੀਕ ਹੋ ਗਿਆ ਤਾਂ ਮੈਂ
ਨਹੀਂ ਨਹੀਂ ਨਹੀਂ, ਇਹਦੇ ਕੋਲ ਤਾਂ ਤੇਰੇ ਕੋਲ ਤੇ ਤੈਨੂੰ ਕਿਤੇ ਬਾਹਰ ਬੈਠੇ ਨੂੰ ਵੀ ਹੋ ਸਕਦਾ, ਖੇਤਾਂ 'ਚ ਹੋ ਸਕਦਾ, ਕਿਤੇ ਵੀ ਹੋ ਸਕਦਾ।
ਉਹੀ ਤਾਂ ਗੱਲ ਹੈ ਇਹ ਤਾਂ। ਹੋਰ ਬਾਈ ਇਹ ਤਾਂ ਹੈ।
ਹਾਂ ਫੇਰ
ਘਰ ਦੇ ਕਹਿੰਦੇ ਕਾਹਦੇ ਗਿਆ, ਮੈਂ ਜੇ ਉਰੀ ਹੋ ਜਾਂਦਾ ਫੇਰ ਕਿਹਨੇ ਲਿਜਾਣਾ
ਉੱਥੇ ਹੁਣ ਅਸੀਂ ਤਾਂ ਹੈਗੇ
ਹਾਂ, ਇਹ ਤਾਂ ਉਹ ਤਾਂ ਹੈ ਹੀ ਹੈ, ਜੇ ਉਰੇ ਵੀ ਹੋਵੇ ਨਾ ਸਾਈਡ ਖੇਤਾਂ 'ਚ ਹੁੰਦਾ, ਹੁਣ ਖੇਤਾਂ ਨੂੰ ਚੱਲਿਆ।
ਤਾ। ਹਾਂ। ਉਹ ਹਾਂ।
ਇਹ ਥੋੜੀ ਹੁੰਦਾ ਹੋਣੀ ਦਾ, ਪਰ ਟੈਸਟ ਟੂਸਟ ਕਰਾ ਲਾ ਬੋਡੀ ਦਾ ਪੂਰਾ ਵਧੀਆ ਪਤਾ ਲੱਗ ਜੂ।
ਹੂੰ
ਬਈ ਘਰ ਦੇ ਤੇ ਬਹੁਤ ਫਿਕਰ ਕਰਦੇ ਆ। ਦੇ ਟੈਲੀਫੋਨ, ਕਹਿੰਦੇ ਅਸੀਂ ਆਉਂਦੇ ਗੱਡੀ ਲੈ ਕੇ।
ਹੂੰ
ਮੈਂ ਕਿਹਾ ਨਾ ਬਈ ਅਸੀਂ ਹੈਗੇ ਨਾਲ, ਬਹੁਤ ਫਿਕਰ ਕਰੀ ਇਹਦੀ।
ਹੂੰ
ਮੈਂ ਟੈਕਸੀ ਕਰਕੇ ਅਸੀਂ, ਮੈਂ ਕਿਹਾ ਨਾ ਨਾ ਰਹਿਣ ਦਿਓ।
ਫਿਕਰ ਤਾਂ ਹੋਣੀ ਓ ਆ,
ਹਾਂ, ਬੰਦਾ ਕੋਈ ਮਿਲਿਆ ਹੋਇਆ ਘੈਂਟ ਜਾ ਨਾ ਦੇਖ ਬੱਲੀ ਲੈ ਸਾਰਾ ਘਰ ਤਾਂ ਸਹੀ ਦੇ ਸਿਰ ਪਰ ਚੱਲਦਾ
ਘਰ ਚੱਲਦਾ ਇਹਦੇ ਸਿਰ ਤੇ।
ਹੂੰ
ਤੇ ਡੋਲ ਪਰੇ ਹੋ ਜਾਵੇ ਗੱਲਾਂ ਮਾਰ ਰਹੇ, ਡੋਲ ਪਰ ਵੀ ਤਾਂ ਹੋ ਸਕਦਾ ਬੈਠੇ ਨੂੰ।
ਹੈਂ।
ਹੂੰ
ਫੇਰ ਘਰ ਦਾ ਮੈਂ ਟੈਸਟ ਕਰਾਓ ਸਾਰੇ ਮੇਰੇ, ਇਹ ਨਾ ਦੇਖੋ ਕਿੱਥੇ ਕਿਆ ਹੋ ਗਿਆ।
ਆਹ ਰੋਟੀ ਆ ਗਈ।
ਹੂੰ
ਅ, ਉਹਦੇ ਵਿੱਚ ਨਾ ਚਾਰ ਦੂਜੇ ਮੰਗਾਏ ਸੀ, ਇੱਕ ਮਿੱਸੀ ਰੋਟੀ ਮੰਗਾਈ ਸੀ। ਮਿੱਸੀ ਰੋਟੀ ਦੇ ਚਾਰ ਹਿੱਸੇ ਕਰ ਲਏ। ਚੱਲ ਮੈਂ ਕਿਹਾ ਬੁਰਕੀ ਬੁਰਕੀ ਸਾਰੇ ਬੰਦੇ ਖਾ ਲੈਂਦੇ ਆ ਬੇਸਣ ਦੀ।
ਹੂੰ। ਮੈਂ ਨਹੀਂ
ਤੇ ਉਹ ਹਲੇ ਇਹਨੇ ਇਹਨੇ ਨਹੀਂ ਖਾਧੀ ਹੈਗੀ ਹਲੇ। ਉਹ ਖਾ ਕੇ ਚਾਰ ਬੁਰਕੀਆਂ ਤੇ ਇੱਕ ਹੋਰ ਇੱਕ ਦੂਜੀ ਆਰਡਰ ਕਰੀ ਹੈ।
ਆਰਡਰ ਕਰਿਆ ਕਹਿੰਦੇ ਉਹ।
ਇਹ ਬੈਠਾ ਬੈਠਾ ਕਹਿੰਦਾ ਕਹਿੰਦਾ ਯਾਰ ਰੋਟੀ ਨਹੀਂ ਅੰਦਰ ਨੂੰ ਜਾਂਦੀ ਹੈਗੀ।
ਹੂੰ
ਮੈਂ ਕਹਿੰਦਾ ਰੋਟੀ ਨਹੀਂ ਅੰਦਰ ਨੂੰ ਜਾਂਦੀ ਹੈਗੀ। ਤੇ ਮੈਂ ਕਿਹਾ ਨਾ ਖਾ, ਕੋਈ ਗੱਲ ਨਹੀਂ। ਬਸ ਇੰਨੀ ਗੱਲ ਦੀ ਕਹਿਣ ਦੀ ਹਲੇ ਰੋਟੀ ਬੰਦਾ ਅੰਦਰ ਆਰਡਰ ਦਿੱਤਾ ਉਹਨੂੰ। ਬਸ ਮੈਂ ਰੋਟੀ ਦਿਖਾ ਕੇ ਕੈਮਰਾ ਬੰਦ ਕਰਿਆ, ਬਸ ਜਦ ਥੱਲੇ ਨੂੰ ਕਰਦੇ ਮੁੰਡੀ ਸੀ ਕਰਦਾ।
ਹੋਰ ਜਦੇ ਉਲਟੀਆਂ ਖਾ
ਕਹਿੰਦਾ ਮੈਨੂੰ ਪਤਾ, ਕਹਿੰਦਾ ਕੋਈ ਛਾਤੀ ਕੁੱਟੇ, ਕੋਈ ਕੁਛ ਕੁੱਟੇ, ਕਹਿੰਦਾ ਮੇਰੇ ਤਾਂ ਕੂਕੇ ਮੇਰੇ ਕੌਣ ਆ ਕੌਣ ਆ, ਕਹਿੰਦਾ ਮੈਨੂੰ ਵੀ ਤਾਂ ਪਤਾ ਕੌਣ ਗਿਆ ਏ।
ਅਸੀਂ ਕਿਹਾ ਨਿੰਮੇ ਕਿਆ ਹੋ ਗਿਆ, ਨਿੰਮੇ ਕਿਆ ਹੋ ਗਿਆ? ਹਾਂ,
ਉਹ ਮੈਡਮ ਕਹਿੰਦੀ ਅੱਖਾਂ ਖੋਲ, ਅੱਖਾਂ ਖੋਲਿਆ ਪਹਿਲਾਂ ਐਂ ਦੇਖੀ ਜਾਵਾਂ ਮੈਂ ਕਿੱਥੇ ਫਿਰਦਾ ਮੈਂ, ਜੋ ਮੇਰੇ ਤਾਂ ਪਤਾ ਹੀ ਨੀ ਲੱਗਿਆ।
ਮੈਂ ਚੜ ਗਈ ਦਿਮਾਗ।
ਇਹ ਉਹਨੇ ਜਦ ਮੁੱਕੇ ਮਾਰ, ਇਹਨੇ ਜਦ ਮੁੱਕਾ ਮੱਕਾ ਜਿਹਾ ਮਾਰੇ, ਪਤਾ ਨਹੀਂ ਕਿਹਦਾ। ਉਹ ਮਨੇ ਉਹ ਮਨੇ ਕੌਣ ਮਾਰਦਾ ਮੈਨੂੰ, ਉਹ ਕੌਣ ਕੁੱਟਦਾ ਮੈਨੂੰ, ਹੈਂ ਉਹਦੇ ਪਰਚਾ ਹੋ ਜਾਣਾ ਸਾਲੇ।
ਦੇਖ ਲਾ ਹੁਣ ਡਰਾਈਵਰ ਕਿੰਨਾ ਕੁ।
ਤੇ ਉਹਦੇ ਬਾਅਦ ਭਾਈ ਹੱਥਾਂ ਪੈਰ ਦੀ ਪੈ ਗਈ ਫਟੀ ਫਟੀ ਨੇ। ਫਿਰ ਇਹ ਉਛਲਿਆ, ਇਹ ਉਛਲਣ ਤੋਂ ਬਾਅਦ ਠੀਕ ਹੋਇਆ ਫਿਰ ਇਹ।
ਅੱਛਾ ਅੱਛਾ, ਉਹਦੇ ਬਾਅਦ ਹੀ ਠੀਕ ਹੁੰਦਾ ਬੰਦਾ ਫਿਰ, ਅੰਦਰ ਦੇ ਐਸਿਡ ਜਿਹਾ ਨਿਕਲ ਜਾਂਦਾ ਤੇਜ਼ਾਬ ਸਾਰਾ।
ਹਾਂ ਉਛਲਿਆ ਤੇਜ਼ਾਬ ਜਿਹਾ ਸਾਰਾ ਇਸ।
ਉਹਦਾ ਢਾਬੇ ਵਾਲੇ ਨੂੰ ਕਿਹਾ ਬਿੱਲ, ਕਹਿੰਦਾ ਬਿੱਲ ਬੁੱਲ ਨਹੀਂ, ਕਹਿੰਦਾ ਆਪਣਾ ਬੰਦਾ ਚੱਕੋ ਉਰੇ ਤੇ।
ਅਸੀਂ ਕਿਹਾ ਵੀ ਕਿੰਨੇ ਪੈਸੇ ਬਣ ਕੇ ਦੇ ਦਿੰਦੇ ਪੈਸੇ। ਨਾ ਨਾ ਕਹਿੰਦਾ ਕੋਈ ਪੈਸੇ ਪੂਸੇ ਕਹਿੰਦਾ ਹੁੰਦੇ ਰਹਿਣਗੇ, ਤੂੰ ਬੰਦਾ ਚੱਕੋ। ਇਹ ਪਿੱਛੇ ਪਾਇਆ ਗੱਡੀ ਦੇ ਵਿੱਚ, ਪਹਿਲਾਂ ਬੈਂਚ ਪਰ ਪਾ ਕੇ ਮਾੜੇ ਮਾੜੇ ਜਦ ਕਹਿੰਦੀ ਚੱਕ ਕੇ ਲੈ ਕੇ ਜਾਓ।
ਪਹਿਲਾਂ ਬੈਂਚ ਪਰ ਪਾਇਆ।
ਇਹ ਕਹਿੰਦਾ ਮੈਂ ਤੁਰ ਕੇ ਚਲੀ ਜਾਣਾ। ਨਾ ਕਹਿੰਦੀ ਉਹ ਜਿਹੜਾ ਡਾਕਟਰ ਕਹਿੰਦਾ ਇਹਨੂੰ ਚੱਕ ਕੇ ਲੈ ਕੇ ਜਾਓ। ਹੱਥਾਂ ਤੇ ਫੜਿਆ ਕਿ ਚਾਰ ਵਾਰ ਗੱਡੀ ਚੱਕੀ ਜਾ ਰਹੇ ਨੇ। ਤੇ
ਚੱਲ ਡਾਕਟਰ ਵੀ ਕੋਲ ਮਿਲ ਗਿਆ।
ਹਾਂ
ਤੇ ਜਿਹਨੇ ਉਲਟੀ ਕਰੀ ਮੇਰੇ ਵਿਚਾਰ ਬੁਰਕੇ ਬਾਹਰ ਨੂੰ ਆਉਣ।
ਉਲਟੀ ਨਾਲੇ ਠੀਕ ਹੁੰਦਾ ਬਾਈ ਇਹ ਐਸਿਡ ਤੇਜ਼ਾਬ ਹੈ, ਜ਼ੋਰੇ ਨੀ ਸੱਟ ਲੱਗੀ ਸਿਰ 'ਚ, ਉਹ ਵੀ ਤਾਂ ਗੁੰਮੇ ਹੋ ਗਿਆ ਤਾ।
ਹਾਂ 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 ਹਾਂ
ਉਹਨੂੰ ਅਸੀਂ ਉੱਧਰ ਲੈ ਗਏ, ਬੇਲੇ ਹਸਪੀਟਲ ਲੈ ਗਏ, ਉੱਥੇ ਉਹਨੇ ਕਹਿੰਦੇ ਕੁਛ ਨਹੀਂ ਫਲਾਣਾ, ਉਹਨਾਂ ਦਾ ਡਾਕਟਰ ਹੈ ਨਹੀਂ। ਅਸੀਂ ਲਿਆਏ, ਚੱਲ ਰੋਪੜ ਨੂੰ ਖਿੱਚਦੇ ਗੱਡੀਆਂ ਸਾਰੇ ਘਾਬਰੇ ਵੇ। ਉਹ ਉੱਥੇ ਰਸਤੇ ਕਹਿੰਦਾ ਰੁਕਿਓ ਵੱਡੇ ਪਰ ਉਹਨੂੰ ਉਲਟੀ ਕਰੀ, ਉਹ ਜਦੋਂ ਗੱਲਾਂ ਕਰਨ ਲੱਗ ਗਿਆ।
ਕਿਹਨੂੰ
ਐਸਿਡ ਤੇਜ਼ਾਬ ਬਣ ਜਾਂਦਾ ਪਰ ਜ਼ੋਰੇ ਨਹੀਂ, ਜਿਕਣਾ ਹੁਣ ਤੇਰੇ ਗੈਸ ਬਣ ਗਈ,
ਉੱਚੀ ਅੱਛਾ ਜੋਰ।
ਹਾਂ।
ਹੂੰ
ਬੰਦਾ ਬੁੱਝ ਜਾ ਕੇ ਗਿਰ ਜਾਂਦਾ ਫਿਰ।
ਤੇ ਉਸ ਤੋਂ ਬਾਅਦ ਮੈਂ ਲਾਡੀ ਭਾਜੀ ਪਿੱਛੇ ਪਾਇਆ ਸੀਟ ਪਰ, ਲੈ ਕੇ ਚੱਲ ਪਏ। ਜਿਹੜਾ ਦੋ ਰਹਿ ਗਏ ਬੰਦੇ ਪਿੱਛੇ, ਜਿਹੜੇ ਢਾਬੇ ਵਾਲਾ ਕਹਿੰਦਾ ਮੈਂ ਛੱਡਿਆ ਹੁੰਦਾ।
ਹੂੰ ਹੂੰ
ਉਹਨੇ ਗੱਡੀ ਭਜਾਈ, ਕਹਿੰਦਾ ਉਹਨੇ ਸਾਨੂੰ ਮਾਰ ਦੇਣਾ ਤਾਂ। ਅਸੀਂ ਅਸੀਂ ਹਲੇ ਪਹੁੰਚੇ ਵੀ ਨਹੀਂ, ਉਹ ਹਸਪਤਾਲ ਦੇ ਮੂਹਰੇ ਖੜਾ ਪਹਿਲਾਂ ਜਾ ਕੇ।
ਉਹਨੂੰ ਐ ਕਿ ਬੰਦਾ ਸੀਰੀਅਸ ਆ। ਹੂੰ ਲੈ ਦੇਖ ਲੈ ਬੰਦੇ ਨੂੰ ਠੇਕਾ ਤੈਨੂੰ ਉਹਨੇ ਵੀ ਢਾਬੇ ਵਾਲੇ ਨੇ।
ਹੋਰ
ਉੱਥੇ ਵੀ ਕਲੋਲੇ ਹੋਈ ਬਾਈ ਬਹੁਤ ਤਕੜੀ। ਫਿਰ ਚੱਲ ਠੀਕ ਹੈ, ਫਿਰ ਹੱਸ ਹੱਸੇ ਬਹੁਤ ਅਸੀਂ ਫਿਰ। ਫਿਰ ਲੋਕਾਂ ਨੇ ਕਮੈਂਟ ਕਰਿਆ ਤੁਸੀਂ ਹੱਸਣ ਲੱਗੇ ਬੰਦੇ ਜਾਨ ਨੂੰ ਬਣੀ। ਮੈਂ ਕਿਹਾ ਸਾਡੇ ਨੇ ਸਾਹ ਚ ਗਏ, ਹੱਸ ਤਾਂ ਲਈਏ ਹੁਣ।
ਹੱਸਣਾ ਤਾਂ ਬਣਦਾ ਬਾਅਦ ਚ ਬੰਦਾ ਯਾਰ ਠੀਕ ਠਾਕ ਹੋ
ਹਾਂ ਫਿਰ
ਨਾ ਹੱਸਦੇ
ਗਿਆ।
ਇਹ ਕਹਿੰਦਾ ਫਿਰ ਨਾਲੇ ਚੱਲਦਾ ਮੈਂ।
ਹੱਸਦੇ ਤਾਂ ਢਾਬੇ ਵਾਲੇ ਪਰ ਤੇ, ਢਾਬੇ ਵਾਲੇ ਪਰ ਹੱਸਦੇ ਤੇ
ਫਿਰ ਫਿਰ ਇਹ ਕਹਿੰਦਾ ਮੈਂ ਨਾਲੇ ਚੱਲਦਾ।
ਨਾ ਪੱਚੀ ਸੌ ਦੀ ਗੱਡੀ ਤਿਆਰ ਕਰਦੇ ਤੇ ਕੋਈ ਘੰਟਾ ਗਏ, ਕੋਈ ਸਾਲਾ ਦੋ ਘੰਟੇ ਗਏ। ਮੈਂ ਕਿਹਾ ਬਾਈ ਤੂੰ ਮੈਨੂੰ ਨਾਲੇ ਲੈ ਚਲੋ ਉੱਥੇ ਹੁਣ। ਮੈਂ ਮੈਂ ਪੈ ਜਾਊਂਗਾ ਉੱਥੇ ਗਿਆ ਏ।
ਇਹ ਜਾਣ ਲੱਗੀ ਹੋ ਗਿਆ ਤਾਂ
ਹੂੰ
ਹਾਂ
ਫਿਰ ਦੁਬਾਰਾ ਮੱਥਾ ਟੇਕ ਕੇ ਆਏ ਦੁਬਾਰਾ।
ਨਹੀਂ ਫਿਰ ਰਸਤੇ ਫਿਰ ਇਹ ਕਹਿੰਦਾ ਮੈਨੂੰ ਫੇਰ ਕਹਿੰਦਾ ਘਬਰਾਹਟ ਜਿਹੀ ਹੁੰਦੀ।
ਫਿਰ ਫਿਰ
ਫਿਰ ਮੈਂ ਤੈਨੂੰ ਘਰ ਨੂੰ ਭੇਜ ਦਿੰਦੇ ਆ, ਤੇ ਚੱਲ ਮੈਂ ਘਰਾਂ ਜਾ ਕੇ ਮਨ ਤੇਰਾ ਹੋਰ ਹੋ ਜਾਊਗਾ। ਫਿਰ ਅਸੀਂ ਟੈਕਸੀ ਵਾਲਿਆਂ ਕਰਦੇ ਕਰੀ ਗੱਲਬਾਤ ਜੀ, ਉਹ ਕਹਿੰਦਾ ਘੰਟੇ ਡੇਢ ਘੰਟੇ ਤੱਕ ਆਊਂਗਾ ਗੱਲਬਾਤ। ਫਿਰ ਮੈਂ ਇਹ ਹੌਲੀ ਹੌਲੀ ਠੀਕ ਹੁੰਦਾ ਗਿਆ। ਤਾਂ ਫਿਰ ਕਹਿੰਦਾ ਨਾਲੇ ਚੱਲਦਾ। ਫਿਰ ਮੈਂ ਫਿਰ ਉਹ ਟੀਕੇ ਨਸ਼ੇ ਵਾਲੇ ਲੱਗੇ ਹੋਏ ਤੇ ਤਾਂ ਫਿਰ ਸਵੇਰੇ ਉੱਠਿਆ ਫਿਰ ਇਹ।
ਹਾਂ ਤਾਂ ਵੀ ਟੈਸਟ ਕਰਾਇਆ, ਪ੍ਰੋਬਲਮ ਗੈਸ ਦੀ ਹੋਈ ਆ।
ਹਾਂ ਗੈਸ ਦੀ ਗੈਸ ਹੀ ਬਣੀ ਸਿਰ ਤੋਂ, ਉਹ ਗੈਸ ਜੀ ਚੜ੍ਹ ਗਈ ਤੇ।
ਕਰਾ ਲੈ ਬਾਈ ਟੈਸਟ ਬੋਡੀ ਤੇ, ਕੋਈ ਗੱਲ ਨਹੀਂ।
ਹਾਂ ਹੂੰ
ਏਦਾਂ ਗੁੰਮ ਹੋਣਾ ਵੀ ਠੀਕ ਨਹੀਂ ਹੁੰਦਾ, ਕਿਤੇ ਬਾਹਰ ਵੀ ਹੋ ਸਕਦਾ, ਕਿਤੇ ਕਿਤੇ ਕੋਈ ਏਡੀ ਗੱਲ ਨਹੀਂ।
ਫੇਰ ਅਗਲੇ ਸਪਾਂਸਰ ਤੇਰਾ ਕਰਾ ਦੇਣਾ ਕਿਸੇ ਨੇ। ਘੁੰਡੇ ਜਿਹਾ ਕੱਢੀ ਜਾਂਦਾ ਤੂੰ ਚਾਚਾ।
ਇੱਧਰ ਨੂੰ ਕਾਹਦੇ ਘੁੰਡ ਕੱਢੀ ਜਾਂਦਾ?
ਘੁੰਡ ਨਹੀਂ, ਘੁੰਡ ਤਾਂ ਨਹੀਂ ਕੱਢਦਾ ਯਾਰ।
ਹਾਂ
ਇਹਦਾ ਸ਼ਰਮ ਗਿਆ, ਬਿਮਾਰ ਹੋ ਗਿਆ ਯਾਰ।
ਨਾ ਨਾ
ਨਹੀਂ, ਇਹ ਤਾਂ ਝੋਟਾ ਹੈ।
ਹੂੰ
ਅਸਲ 'ਚ ਇਹ ਮੇਰੇ ਨਾਲ ਤੋੜ ਕੇ ਯਾਰੀ, ਇਹਨੂੰ ਮੱਛੀ ਮੁਰਗਾ ਖਿਲਾਉਂਦਾ ਰਹਿੰਦਾ, ਤਾਕਤ ਇਹਦੇ ਅੰਦਰ ਪੈਂਦੀ ਰਹਿੰਦੀ ਤੀ।
ਨਹੀਂ।
ਬਸ ਬਸ ਬਸ।
ਹੂੰ, ਨਹੀਂ ਅੰਦਰ ਨਹੀਂ ਪੈਂਦੀ ਟੋਟੀ।
ਹਾਂ,
ਹੂੰ
ਹੁਣ ਬਦਾਮ ਬਦੂਮ ਲਿਆਂਦਾ ਕੋਈ ਸਮਾਨ ਖਾਣੇ ਨੂੰ, ਤਾਕਤ ਵਾਲੀ ਚੀਜ਼ਾਂ?
ਬੰਦੇ ਦਾ ਬਾਹਰ ਤੇ ਫੋਨ ਆਇਆ ਤਾ, ਉਹ ਕਹਿੰਦਾ ਬਦਾਮ ਨਾ ਖਾਈ ਵੀ ਗਰਮੀ ਹੈ, ਕਹਿੰਦਾ ਵੀ ਇਹਦੇ ਨਾਲ ਤੋਂ ਤੂੰ ਨਾ ਚੁਕੰਦਰ
ਹਾਂ
ਲਿਆ
ਆਰ ਗਾਜਰਾਂ ਦਾ ਜੂਸ ਪੀ।
ਅੱਛਾ ਠੀਕ ਹੈ।
ਹਾਂ, ਮੈਂ ਸਾਡੇ ਹਾਲੇ ਚੁਕੰਦਰ ਹੈ ਸਾਲੇ ਛੋਟੇ ਛੋਟੇ ਹਾਲੇ।
ਓਕੇ।
ਲਿਆ ਕਿੱਲੋ ਸਣੇ ਕਿੰਨੇ ਦੀਆਂ ਆਉਣੀਆਂ ਸੜੀਆਂ, ਉਹ ਆਪਣੀ ਢੀਕਦਾ ਹਲੇ ਵੀ ਖੇਤਾਂ 'ਚ ਪੱਟੂਗਾ ਮੈਂ।
ਹੂੰ ਦੱਸ,
ਕੋਈ ਨਹੀਂ ਲਿਆਉਂਗੇ, ਉਹ ਜਾਊਂਗਾ ਹੁਣ, ਜਾ ਹੀ ਨਹੀਂ ਹੁੰਦਾ ਟੈ
ਪੈਸਾ ਨਹੀਂ ਨਾਲ ਜਾਣਾ ਤੈਨੂੰ ਮੈਂ ਇਹ ਵੀ ਦੱਸ ਦਵਾਂ। ਹੁਣ ਤੂੰ ਦੱਸ ਉੱਥੇ ਤੇਰੇ ਕਿਹੜੇ ਨਾਲ ਪੈਸੇ ਲੈ ਜਾਣਾ ਤਾਂ ਪੈਸਾ ਨਾਲ ਨਹੀਂ ਜਾਣਾ।
ਹੁਣ ਜਿਹੜਾ ਤਾਂ ਡੇਢ ਦੋ ਲੱਖ ਦੇ ਵਿੱਚ ਜੋੜਿਆ ਹੋਇਆ ਤਾਂ ਕਾਹਦੇ ਵਾਸਤੇ ਜੋੜਿਆ ਤਾਂ ਉਹ?
ਉਹ ਤਾਂ ਪਿੱਛੇ ਲੜਾਈਆਂ ਹੋਣੀਆਂ, ਮੈਂ ਖਾਣਾ ਮੇਰਾ ਮੇਰਾ ਚਾਚਾ ਤਾਂ ਮੇਰਾ ਤਾਇਆ ਤਾਂ ਮੇਰਾ ਭਾਈ ਤਾਂ ਐ ਹੋਣੇ ਬਾਅਦ ਚ ਉਹਨਾਂ ਪੈਸਿਆਂ ਪਰ ਆਪਣੇ ਜੋਗੇ ਪਰ ਖਰਚ ਲਾ।
ਹਾਂ ਹਾਂ ਹੁਣ ਲੱਖ ਡੇਢ ਲੱਖ ਨੇ ਜੋੜਿਆ ਹੋਇਆ ਤਾਂ ਹੁਣ ਉਹ ਬਿਮਾਰੀ 'ਤੇ ਲਾ ਉਹਨੂੰ ਖਰਚ ਹੁਣ।
ਜੇਬਾਂ 'ਚ ਵੇ ਵੀ ਆਪਣੇ ਨਹੀਂ ਹੈਗੇ,
ਲਾਊਂਗਾ ਹੁਣ।
ਹਾਂ
ਜੇਬਾਂ ਮੁੰਦੀਆਂ ਸਭ ਕੱਢ ਲੈਂਦੇ, ਫਿਰ ਆਪਣੀ ਕੱਢਦੇ ਨਾਲੇ ਬਾਹਰ ਦਾ ਨਹੀਂ ਕੱਢਦਾ ਫਿਰ।
ਇਹ ਤਾਂ ਹੈ।
ਤਾਂ ਕਰਕੇ ਆਪਣਾ ਖਾ ਲਓ, ਸਿਹਤ ਬਣਾ ਲਓ, ਟੈਸਟ ਟੁਸਟ ਕਰਾ ਲਓ।
ਹਾਂ ਆ ਰਾਜੂ ਆਉਂਦਾ
ਨਹੀਂ
ਨਹੀਂ ਉਹ ਗੁੰਗੇ ਵਾਲੇ ਦੂਜੇ
ਬੋਲਾ ਹੈ ਨਾ।
ਗੂੰਗੇ ਆ। ਆਹ ਰੇੜੀ ਜੀ ਲੈ ਲਈ ਇਹਨਾਂ ਨੇ, ਮੈਂ ਕਹਿੰਦਾ।
ਹਾਂ
ਬਰਫੀ ਵੀਰ।
ਖਲੋਂਦਾ ਆ ਜਾ
ਹੂੰ ਤਰਨ ਦਾ ਫੋਨ ਆਇਆ ਤੁਹਾਨੂੰ, ਤੁਹਾਨੂੰ ਵੀ ਮੰਗਾ ਰਿਹਾ ਸੀ, ਕਹਿੰਦਾ ਬਰਫੀ ਟੇਸਟ ਨਾ ਕਰਦਾ ਨਹੀਂ ਮਿਲਿਆ।
ਇੱਥੇ। ਉਹ ਪਹਿਲਾਂ ਡੋਜ਼ ਤਾਂ ਦੇਖ ਲਓ, ਉਹ ਹਲੇ ਮਿਸਤਰੀ ਵੀ ਨਹੀਂ ਕਹਿੰਦੇ ਹੈ ਕੁਛ ਸਾਡਾ ਬਣਿਆ ਨਹੀਂ ਹਲੇ। ਮੈਂ ਕਿਹਾ ਬਾਅਦ ਚ ਰਹਿਣ ਦੇ, ਨਾ ਛੜੀ ਜਾ।
ਨਹੀਂ।
ਟੀ ਵੀ ਐਸ ਲਿਆਂਦੀ ਥੋੜੀ ਨਾ ਵਿਚਾਰੀ ਮਿਹਨਤੀ ਵੀ।
ਤੇ ਮੈਂ ਕਿਹਾ ਡੋਜ਼ ਚੈੱਕ ਕਰ ਲਓ, ਮੈਂ ਵੀ ਇੱਦਾਂ ਹੀ ਖਾ ਗਿਆ ਤਾਂ ਮੈਂ ਵੀ ਦੋ- ਮੈਂ ਕੁਛ ਹੋਇਆ ਨਹੀਂ, ਫਿਰ ਦੋ ਖਾ ਗਿਆ ਮੈਂ।
ਹੂੰ
ਅਬ ਮੈਨੂੰ ਪਤਾ ਫਿਰ ਬਾਅਦ ਚ ਕਿਆ ਹੋਇਆ, ਮੈਨੂੰ ਘਬਰਾਹਟ ਜਿਹੀ ਹੋਣ ਲੱਗ ਗਈ।
ਹਾਂ, ਆ ਸੱਚ ਹੋਲੀ ਵੀ ਆ ਗਈ ਹੁਣ।
ਹਾਂ ਹੋਲੀ ਆ ਗਈ, ਹੋਲੀ ਮਨਾਵਾਂਗੇ,
ਹੋਲੀ ਲਾਉਣੀ ਨਹੀਂ ਕਿਉਂ?
ਹੈਂ।
ਕਰਾਂਗਾ ਤੈਨੂੰ ਹੋਲੀ ਨੂੰ ਕਾਇਮ।
ਸਕੂਟਰ ਲਾ ਲੈ ਮੋਟਰ ਪਹਿਲਾ ਦਿਨ ਹੋਲੀ, ਕਾਕਾ ਲਾ ਲੈਣਾ ਡਾਂਸਰ ਆਪਾਂ ਨੇ,
ਹਾਂ ਹਾਂ, ਕਾਕਾ ਡਾਂਸਰ
ਅੱਛਾ ਹੁਣ ਤਾਂ
ਕਾਕਾ ਡਾਂਸਰ।
ਲਿਆਵਾ ਫਿਰ ਤੈਨੂੰ, ਆ ਚੱਲੀ ਆ ਜਾ ਫਿਰ, ਇਹਨੂੰ ਵੀ ਜਾਣ ਦੇ, ਇਹਦੇ ਘਰ ਤੇ ਆਵਾਜ਼ ਜਾਣੀ ਫੋ- ਫੋਨ ਹੁਣ
ਹਾਂ ਹਾਂ
ਨਾ ਨਾ ਬਾਜ ਤਾਂ
ਵੀ ਵੱਢ ਲਿਆ ਕੱਖ।
ਐਂ ਕਰਕੇ ਪੈ ਜਾਏਗਾ ਰੋਲ ਘਰਾਂ ਜਦੇ ਹੁੰਦਾ।
ਨਾ ਨਾ ਕੋਈ
ਚਲ ਆ ਜਾ, ਚੱਲੇ ਭਾਈ ਘਰ ਨੂੰ ਹੁਣ।
ਕਰਾਇਆ ਮੰਮੀ ਉਹ।
ਇਸੇ ਨਿੰਮਾ ਨਿੰਮੇ ਦੀ ਹੱਡ ਬੀਤੀ, ਨਿੰਮੇ ਦੀ ਹੱਡ ਬੀਤੀ ਸਾਨੂੰ ਸਾਰੀ ਸੁਣਾਈ ਹੁਣ। ਤੇ ਬਿਜਲੀ ਵਾਲੇ ਦਾ ਅੱਜ ਕੰਟੈਂਟ ਆਪਣਾ ਲਾਈਵ ਵੀਡੀਓ ਜਿਹੜੀ ਵਧੀਆ ਬਣੀ ਆਪਣੀ। ਤੇ ਇੱਥੇ ਹੁਣ ਹੌਲੀ ਹੌਲੀ ਆਪਣੀ ਟੌਰ ਬਣਦੀ ਜਾਈ ਜਾਣੀ ਘਰ ਦੀ। ਲੈ ਪੁੱਜ ਗਿਆ। ਜਿਹੜਾ ਢਾਬੇ ਵਾਲਾ, ਢਾਬੇ ਵਾਲਾ ਬਹੁਤ ਡਰ ਗਿਆ ਵੀ ਕਿਤੇ ਜਿਹੜਾ ਖਾਣਾ ਖਾਧਾ ਕਿਤੇ ਉਹਦੇ ਵਿੱਚ ਤਾਂ ਨਹੀਂ ਕੋਈ ਚੀਜ਼ ਹੈਗੀ, ਵੀ ਇਹਨੂੰ ਫਟਾਫਟ ਇੱਥੋਂ ਕੱਢ ਦੇਵਾਂ ਮੈਂ। ਤੇ ਉੱਥੇ ਹੋਰ ਬੰਦੇ ਖਾਂਦੇ ਤੇ ਉਹ ਫਿਰ ਉੱਠ ਕੇ ਬਾਹਰ ਚਲੇ ਗਏ ਕਿ ਜਦੋਂ ਬੰਦਾ ਕੋਈ ਉਛਲਦਾ ਉਹ ਜਦ ਫਿਰ ਛੱਡੋ ਹੁਣ ਉਲਟੀਆਂ ਵਾਲੀ ਕਾਹਨੂੰ ਗੱਲਾਂ ਕਰਨੀਆਂ ਆਪਾਂ ਨੇ। ਠੀਕ ਹੈ ਭਲਾ ਚੰਗਾ। ਤੇ ਹੱਸੇ ਬਹੁਤ ਸੀ ਬਾਅਦ ਵਿੱਚ ਫਿਰ ਢਾਬੇ ਵਾਲੇ ਨੂੰ ਯਾਦ ਕਰ ਕਰਕੇ। ਬਹੁਤ ਬੰਦਿਆਂ ਦੇ ਟੈਲੀਫੋਨ ਮੈਸੇਜ ਆਏ ਤੇ ਨਿੰਮੇ ਵਾਸਤੇ ਬਹੁਤ ਦੁਆਵਾਂ ਕੀਤੀਆਂ ਸਾਰਿਆਂ ਨੇ ਵੀ ਠੀਕ ਹੋ ਜਾਵੇ ਜਲਦੀ। ਚਲੋ ਆ ਜਾਣਾ ਬੰਦੇ ਨੂੰ ਪਤਾ ਲੱਗ ਜਾਂਦਾ ਵੀ ਕੋਈ ਅੰਦਰ ਬੋਡੀ 'ਤੇ ਕੋਈ ਪ੍ਰੋਬਲਮ ਹੈ, ਸੰਕੇਤ ਦੇ ਦਿੱਤਾ। ਹੁਣ ਮੇਰਾ ਵੀ ਵਿਹਲ ਜਿਹਾ ਨਹੀਂ ਹੈਗਾ, ਕੱਲ੍ਹ ਨੂੰ ਪਰਸੋਂ ਨੂੰ ਇੱਕ ਅੱਧੇ ਦਿਨ ਜੇ ਡਾਕਟਰ ਨਾਲ ਕਿਸੇ ਨਾਲ ਗੱਲਬਾਤ ਕਰਕੇ ਸਾਰੇ ਫਿਰ ਇਹਦੇ ਟੈਸਟ ਕਰਵਾਉਂਦਾ ਮੈਂ, ਨਾਲੇ ਆਪਣੇ ਕਰਵਾ ਲੂੰਗਾ ਗਲੇ, ਇੱਦਾਂ ਦੇਖਦੇ ਹਾਂ ਕੁਛ।
ਈ ਸੀ ਜੀ ਊ ਸੀ ਜੀ ਜਿਹੜੀ ਕਿਆ ਹੁੰਦੀ, ਇੱਕ ਹਾਰਟ ਦੀ ਹੁੰਦੀ, ਸਾਰੀ ਬੋਡੀ ਦੇ ਸਾਰਾ ਚੈੱਕਅਪ ਕਰਾਉਂਦਾ। ਮੈਂ ਕਰਦਾ ਕਿਸੇ ਬੰਦੇ ਨਾਲ ਗੱਲਬਾਤ ਵੀ ਸਾਰੇ ਟੈਸਟ ਕਰਵਾ ਲਈਏ। ਪੈਸੇ ਤਾਂ ਲੱਗਦੇ ਥੋੜ੍ਹੇ ਜਿਹੇ, ਪਰ ਪਤਾ ਲੱਗ ਜਾਂਦਾ। ਬਾਕੀ ਤੁਸੀਂ ਵੀ ਦੱਸਿਓ ਕਮੈਂਟ ਦੇ ਵਿੱਚ ਵੀ ਕਿਹੜੇ ਕਿਹੜੇ ਟੈਸਟ ਹੁੰਦੇ ਆ ਬੋਡੀ ਦੇ, ਜਿਹੜੇ ਸਾਰਾ ਪਤਾ ਲੱਗ ਜਾਂਦਾ ਵੀ ਕੋਈ ਭੈੜੀ ਬਿਮਾਰੀ ਤਾਂ ਨਹੀਂ ਹੈਗੀ ਅੰਦਰ। ਹੁਣ ਮੈਨੂੰ ਪਤਾ ਨਹੀਂ ਕਿੱਦਾਂ ਨਾ ਕਿਸੇ ਡਾਕਟਰ ਤੋਂ ਮੈਂ ਉਹ ਦੇਖ ਰਿਹਾ ਸੀ, ਕਿਆ ਕਹਿੰਦੇ ਆ ਵੀਡੀਓ, ਉਹ ਦੱਸ ਦੱਸ ਰਿਹਾ ਦੇ ਵਿੱਚ ਆਹ ਟੈਸਟ ਰੱਖੋ, ਇੱਕ ਆਪਣੇ ਕੋਲ ਕਿੱਟ ਰੱਖੋ, ਪੈਰਾ ਪੈਰਾਸੀਟਾਮੋਲ ਨਾ ਪੈਰਾਸੀਟ ਨਹੀਂ, ਡਿਸਪਰੇਨ, ਇੱਕ ਦੋ ਗੋਲੀਆਂ ਹੋਰ ਕਹਿ ਰਿਹਾ ਸੀ। ਉਹ ਮੈਂ ਰੱਖੀ ਹੋਈ ਫੋਟੋ ਖਿੱਚ ਕੇ ਉਹਦੀ। ਲੈ ਵੀ ਰਿੰਕੂ ਵੀ ਆ ਗਿਆ, ਆ ਜਾ ਵੀ ਆ ਜਾ। ਇਹਨੇ ਵੀ ਭਾਈ ਬਰਫੀ ਖਾਣੀ ਹੈ। ਆਇਆ ਮੈਂ ਲੈ ਕੇ ਗੱਡੀ ਮੋੜ ਕੇ। ਅੱਛਾ ਚੱਲੀ ਹੁਣ ਲਿਆਵਾਂ ਇਹਨਾਂ ਵਾਸਤੇ। ਤੇ ਅੱਜ ਤੇ ਆਪਾਂ ਲਾਈਵ ਵੀਡੀਓ ਬੰਦ ਕਰਦੇ ਹਾਂ। ਧੰਨਵਾਦ ਜੀ। ਇੱਧਰ ਤੇ ਲੱਗੇ ਹੋਏ ਆ।